ਜਦੋਂ ਪੰਜਾਬ ਦੇ ਅੰਦਰ ਅਕਾਲੀ ਦਲ ਦੀ ਸਰਕਾਰ ਸੀ, ਕੀ ਕਿਹਾ ਜਾਂਦਾ ਸੀਗਾ ਕਿ ਚਿੱਟੇ ਦਾ ਨਾਮ ਲਓ ਤਾਂ ਲੋਕਾਂ ਨੂੰ ਅਕਾਲੀ ਦਲ ਯਾਦ ਆਉਂਦਾ ਹੈਗਾ। ਚਿੱਟਾ ਤੇ ਮਜੀਠੀਆ ਇੱਕੋ ਹੀ ਨਾਂ ਕਹਿੰਦੇ ਹੁੰਦੇ ਸੀ ਲੋਕ ਪੰਜਾਬ ਦੇ ਅੰਦਰ। ਪੰਜਾਬ ਦੇ ਅੰਦਰ ਪਹਿਲੀ ਵਾਰ ਚਿੱਟਾ ਜਿਹੜਾ ਉਹ ਅਕਾਲੀ ਦਲ ਤੇ ਬੀਜੇਪੀ ਸਰਕਾਰ ਨੇ ਇੰਟਰੋਡਿਊਸ ਕੀਤਾ। ਪੰਜਾਬ ਦੇ ਅੰਦਰ ਨਸ਼ਿਆਂ ਦਾ ਪਹਿਲੀ ਵਾਰ ਛੇਵਾਂ ਦਰਿਆ ਵਗਾਇਆ ਤਾਂ ਅਕਾਲੀ ਦਲ ਬੀਜੇਪੀ ਨੇ ਪੰਜਾਬ ਸ਼ੁਰੂਆਤ ਕੀਤੀ ਆ। 4 ਸਾਲ ਪਹਿਲਾਂ ਜਦੋਂ 2017 ਸਰਕਾਰ ਸੀ, ਕੀ ਕਿਹਾ ਸੀ ਕੈਪਟਨ ਸਾਹਿਬ ਨੇ? ਗੁਟਕਾ ਸਾਹਿਬ ਮੱਥੇ ਨੂੰ ਲਾ ਕੇ ਕਿਹਾ ਸੀ ਕਿ ਮੈਂ 35 ਕਿਲੋਮੀਟਰ ਦੂਰ ਖੜ ਕੇ ਸਹੁੰ ਖਾਨਾਗਾ, 4 ਹਫ਼ਤਿਆਂ 'ਚ ਪੰਜਾਬ 'ਚੋਂ ਨਸ਼ਿਆਂ ਦਾ ਖਾਤਮਾ ਕਰ ਦੂੰਗਾ। 5 ਸਾਲ ਸਰਕਾਰ ਲੰਘ ਗਈ ਕਾਂਗਰਸ ਪਾਰਟੀ ਦੀ, ਨਸ਼ਿਆਂ ਦਾ ਗ੍ਰਾਫ ਵੱਧ ਗਿਆ, ਵੱਧ ਗਿਆ।
ਨਹੀਂ, ਉਹ ਕਹਿੰਦੇ ਲੱਕ ਤੋੜਨ ਦੀ ਗੱਲ ਕਹੀ ਸੀ, ਨਸ਼ੇ ਦੇ ਖਾਤਮੇ ਦੀ ਲਈ ਗੱਲ ਨਹੀਂ ਸੀ ਕਹੀ।
ਲੱਕ ਤੱਕ ਹੀ ਤੋੜਨਾ ਸੀ, ਉਹਨਾਂ ਨੇ ਹੱਥ ਵੀ ਨਹੀਂ ਲਾਇਆ। ਸਾਡੀ ਸਰਕਾਰ ਪਿਛਲੇ 4 ਸਾਲ ਤੋਂ ਨਹੀਂ, 3.5 ਸਾਲ ਤੋਂ ਲਗਾਤਾਰ ਇਸ ਯਤਨ 'ਚ ਆ ਔਰ ਪਿਛਲੇ 9 ਮਹੀਨਿਆਂ ਤੋਂ ਅਸੀਂ ਯੁੱਧ ਸ਼ੁਰੂ ਕੀਤਾ ਹੋਇਆ।
ਹੂੰ
ਪਿਛਲੇ 9 ਮਹੀਨਿਆਂ ਤੋਂ ਅਸੀਂ ਯੁੱਧ ਸ਼ੁਰੂ ਕੀਤਾ ਹੈ, ਯੁੱਧ ਨਸ਼ਿਆਂ ਦੇ ਵਿਰੁੱਧ। ਕੱਲਾ ਕੱਲਾ ਨਸ਼ਾ ਤਸਕਰ ਫੜ ਰਹੇ ਹਾਂ, ਉਹਦੇ ਖਿਲਾਫ ਕਾਰਵਾਈ ਹੋ ਰਹੀ ਆ, ਜੇਲ੍ਹਾਂ ਜਾ ਰਹੇ ਨੇ।
ਹੂੰ
ਹਾਂ, ਜਿਹੜਾ ਕੋਈ ਵਿਚਾਰਾ ਫਸ ਗਿਆ, ਟਰੈਪ 'ਚ ਆ ਗਿਆ, ਉਹਦਾ ਅਸੀਂ ਇਲਾਜ ਵੀ ਕਰਾ ਰਹੇ ਹਾਂ। ਉਹਦੇ ਨਾਲ ਅਸੀਂ ਓਟ ਕਲੀਨਿਕ ਸੈਂਟਰ ਖੋਲ੍ਹੇ ਨੇ, ਅਸੀਂ ਸਪੈਸ਼ਲਿਸਟ ਡਾਕਟਰ ਰੱਖੇ ਨੇ। ਪਿੱਛੇ ਤੁਹਾਨੂੰ ਯਾਦ ਹੋਊ, ਮੈਂ ਜਿਹੜੇ ਡਾਕਟਰ ਭਰਤੀ ਕੀਤੇ 200, ਉਹਦੀ ਜਿਹੜੀ ਪ੍ਰਵਾਨਗੀ ਦਿੱਤੀ ਕਿ 200 ਡਾਕਟਰ ਭਰਤੀ ਕੀਤਾ ਜਾਵੇ ਤਾਂ ਕਿ ਆਪਾਂ ਉਹਨਾਂ ਮਰੀਜ਼ਾਂ ਦਾ ਇਲਾਜ ਕਰ ਸਕੀਏ ਜਿਹੜੇ ਕਿਸੇ ਨਾ ਕਿਸੇ ਪਰਿਵਾਰਕ ਉਲਝਣ ਦੇ ਕਾਰਨ, ਕਿਸੇ ਨਾ ਕਿਸੇ ਹਾਲਾਤ ਦੇ ਕਾਰਨ ਜੋ ਬਣਾਏ ਨੇ, ਉਹ ਐਡਿਕਟ ਹੋ ਗਏ, ਉਹ ਨਸ਼ਾ ਖਾਣ ਦੇ ਆਦੀ ਹੋ ਗਏ।
ਹੂੰ।
ਉਹਨਾਂ ਨੂੰ ਆਪਾਂ ਜੇ ਛਡਾਵਾਂਗੇ ਤਾਂ ਹੀ ਮੈਂ ਸਮਝਦਾ ਅਸੀਂ ਸਕਸੈਸ ਹੋਵਾਂਗੇ। ਸੋ ਅਸੀਂ ਜਿੱਥੇ ਲੋਕਾਂ ਦਾ ਇਲਾਜ ਕਰ ਰਹੇ ਹਾਂ, ਉੱਥੇ ਨਸ਼ਾ ਤਸਕਰਾਂ ਦਾ ਵੀ ਇਲਾਜ ਕਰ ਰਹੇ ਹਾਂ।